ਪੰਜਾਬ ਸਰਕਾਰ ਨੇ ਬਿਜਲੀ ਮੁਫਤ ਕੀਤੀ ਹੋਈ ਹੈ, ਪਰ ਦੂਜੇ ਪਾਸੇ ਕਈ ਲੋਕ ਬਿਜਲੀ ਨਾ ਆਉਣ ਕਾਰਨ ਪਰੇਸ਼ਾਨ ਨੇ। ਕਈ ਜਗ੍ਹਾ ਬਿਜਲੀ ਜ਼ਿਆਦਾ ਆਉਣ ਕਾਰਨ ਵੀ ਲੋਕ ਪਰੇਸ਼ਾਨ ਨੇ। ਹੈਰਾਨ ਹੋ ਜਾਓਗੇ, ਜ਼ਿਆਦਾ ਆਉਣ ਕਾਰਨ ਕਿਉਂ ਪਰੇਸ਼ਾਨ ਨੇ। ਮੈਂ ਇਸ ਸਮੇਂ ਖੜ੍ਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਸਿਸਵਾਂ ਦੇ ਵਿੱਚ, ਜੋ ਕਿ ਆਖਰੀ ਪਿੰਡ ਹੈ। ਦੱਸਿਆ ਜਾ ਰਿਹਾ ਕਿ ਇਹਨਾਂ ਪਿੰਡਾਂ ਦੇ ਵਿੱਚ ਜ਼ਿਆਦਾ ਲਾਈਟ ਆਉਣ ਕਾਰਨ ਇਹਨਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਸਮਾਨ ਘਰ ਦਾ ਸੜ ਗਿਆ, ਕਿਸੇ ਦਾ AC, ਕਿਸੇ ਦਾ ਫਰਿੱਜ, ਕਿਸੇ ਦਾ ਕੂਲਰ। ਤਾਂ ਵੀ ਕੀ ਪ੍ਰੋਬਲਮ ਆਈ ਹੈ, ਕਿਉਂ ਅੱਜ ਸੜਕ ਤੇ ਉਤਰਨਾ ਪਿਆ, ਮਾਮਲਾ ਕੀ ਹੈ ਪੂਰਾ ਅੱਜ ਪੂਰੇ ਪਿੰਡ ਦਾ?
ਕੂਲਰ ਦੋ ਸੜੇ ਪਏ, ਘਰ ਦੇ ਬਿਮਾਰ ਪਏ, ਪੱਖੇ ਦੇ ਬਿਨਾਂ ਪਏ ਆ ਉਹ।
ਅੱਛਾ, ਜਿਹੜਾ ਸਮਾਨ ਸੜਿਆ ਹੈ ਕਾਫੀ ਲੱਖਾਂ ਦਾ, ਤੁਸੀਂ ਦੱਸ ਰਹੇ ਸੀ ਕਿ 10-12 ਲੱਖ ਰੁਪਏ ਨੁਕਸਾਨ ਹੋ ਗਿਆ ਪਿੰਡ ਦਾ, ਕਿਸੇ ਦਾ ਫਰਿੱਜ, ਕਿਸੇ ਦਾ ਕੂਲਰ, ਕਿਸੇ ਦਾ AC ਸੜ ਗਿਆ, ਇਹਦਾ ਜ਼ਿੰਮੇਵਾਰ ਕੌਣ ਹੈ?
ਦੇਖੋ, ਜ਼ਿੰਮੇਵਾਰ ਤੇ ਇਹਦਾ ਬਿਜਲੀ ਬੋਰਡ ਹੀ ਹੈ ਜੀ।
ਉਹ ਕਿਉਂ? ਉਹ ਤਾਂ ਕਹਿੰਦੇ ਕਿ ਅਸੀਂ ਤਾਂ ਬਿਜਲੀ ਫ੍ਰੀ ਦੇ ਰਹੇ ਹਾਂ, ਅਸੀਂ ਜ਼ਿੰਮੇਵਾਰ ਕਿਉਂ ਬਣੀਏ?
ਦੇਖੋ ਮਹਾਰਾਜ, ਅਸੀਂ ਤਾਂ ਫ੍ਰੀ ਨਹੀਂ ਲੈ ਰਹੇ, ਅਸੀਂ ਤਾਂ 4500-4500 ਰੁਪਏ ਬਿੱਲ ਦੇ ਰਹੇ ਹਾਂ, ਸਾਡੇ ਕੋਲ ਤਾਂ ਬਿੱਲ ਪਏ ਹੈ। ਅੱਛਾ। ਅਸੀਂ ਤਾਂ ਫ੍ਰੀ ਮੰਗਦੇ ਨਹੀਂ ਹੈ।
ਪੰਜਾਬ ਦੇ ਵਿੱਚ ਇੱਕ ਪਾਸੇ ਪੰਜਾਬ ਸਰਕਾਰ ਨੇ ਬਿਜਲੀ ਮੁਫਤ ਕੀਤੀ ਹੋਈ ਹੈ, ਪਰ ਦੂਜੇ ਪਾਸੇ ਕਈ ਲੋਕ ਬਿਜਲੀ ਨਾ ਆਉਣ ਕਾਰਨ ਪਰੇਸ਼ਾਨ ਨੇ। ਕਈ ਜਗ੍ਹਾ ਬਿਜਲੀ ਜ਼ਿਆਦਾ ਆਉਣ ਕਾਰਨ ਵੀ ਲੋਕ ਪਰੇਸ਼ਾਨ ਨੇ। ਤੁਸੀਂ ਵੀ ਹੈਰਾਨ ਹੋ ਜਾਓਗੇ, ਜ਼ਿਆਦਾ ਆਉਣ ਕਾਰਨ ਕਿਉਂ ਪਰੇਸ਼ਾਨ ਨੇ। ਮੈਂ ਇਸ ਸਮੇਂ ਖੜ੍ਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਸਿਸਵਾਂ ਦੇ ਵਿੱਚ, ਜੋ ਕਿ ਆਖਰੀ ਪਿੰਡ ਹੈ। ਸ਼ਿਵਾਲਿਕ ਦੀ ਪਹਾੜੀਆਂ ਨਜ਼ਦੀਕ ਵਸਿਆ ਹੋਇਆ ਹੈ, ਕਾਫੀ ਮਸ਼ਹੂਰ ਹੈ। ਕੈਪਟਨ ਅਮਰਿੰਦਰ ਸਿੰਘ ਦਾ ਫਾਰਮ ਤੇ ਹੋਰ ਵੀ ਵੱਡੇ ਮੰਤਰੀਆਂ ਦੇ ਇਸ ਜਗ੍ਹਾ ਉੱਤੇ ਫਾਰਮ ਨੇ। ਤਾਂ ਉਹਨਾਂ ਪਿੰਡਾਂ ਦੇ ਲੋਕ ਸੜਕ ਦੇ ਉੱਤੇ ਉਤਰੇ ਨੇ। ਸਮੱਸਿਆ ਕੀ ਹੈ, ਉਹ ਵੀ ਗੱਲਬਾਤ ਕਰਾਂਗੇ। ਦੱਸਿਆ ਜਾ ਰਿਹਾ ਕਿ ਇਹਨਾਂ ਪਿੰਡਾਂ ਦੇ ਵਿੱਚ ਜ਼ਿਆਦਾ ਲਾਈਟ ਆਉਣ ਕਾਰਨ ਇਹਨਾਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਸਮਾਨ ਘਰ ਦਾ ਸੜ ਗਿਆ, ਕਿਸੇ ਦਾ AC, ਕਿਸੇ ਦਾ ਫਰਿੱਜ, ਕਿਸੇ ਦਾ ਕੂਲਰ। ਤਾਂ ਵੀ ਕੀ ਪ੍ਰੋਬਲਮ ਆਈ ਹੈ, ਕਿਉਂ ਅੱਜ ਸੜਕ ਤੇ ਉਤਰਨਾ ਪਿਆ, ਮਾਮਲਾ ਕੀ ਹੈ ਪੂਰਾ ਅੱਜ ਪੂਰੇ ਪਿੰਡ ਨੂੰ?
ਦੇਖੋ, ਸਭ ਤੋਂ ਬੜੀ ਪ੍ਰੋਬਲਮ ਸਾਨੂੰ ਲਾਈਟ ਦੀ ਹੈ ਇੱਥੋਂ। ਪਹਿਲਾਂ ਤਾਂ ਲਾਈਟ ਸਾਡੇ ਡਿਮ ਆਉਂਦੀ ਸੀ। ਹੁਣ ਜਦ ਲਾਈਟ 1 ਲੱਖ ਤਾਂ ਆਈ ਤਾਂ ਕੱਲ੍ਹ ਸ਼ਾਮੀ, ਹਾਂਜੀ, ਕੁਛ 12, 12:30 ਵਜੇ ਦਾ ਟਾਈਮ ਸੀ। ਹਾਂ। ਤਾਂ 300, 350 ਦੇ ਉੱਪਰ ਕਲੋਜ਼ ਕਰ ਗਈ ਲਾਈਟ। ਅੱਛਾ। ਤਾਂ ਅਸੀਂ ਇੱਥੇ ਆਪਣੇ ਇਹਨਾਂ ਨੂੰ ਫੋਨ ਕੀਤਾ, ਐਸਡੀਓ ਸਾਹਿਬ ਨੂੰ, ਉਹਨਾਂ ਨੇ ਫੋਨ ਨਹੀਂ ਸਾਡਾ ਚੱਕਿਆ ਜੀ। ਉਸ ਤੋਂ ਬਾਅਦ ਜੇਈ ਨੂੰ ਕੀਤਾ, ਜੇਈ ਨੇ ਨਹੀਂ ਚੱਕਿਆ। ਫਿਰ ਅਸੀਂ ਐਸਈ ਸਾਹਿਬ ਨੂੰ ਫੋਨ ਕਰਿਆ, ਉਹ ਕਹਿੰਦੇ ਮੈਂ ਤੁਹਾਨੂੰ 10 ਮਿੰਟ ਦੇ ਵਿੱਚ ਬੰਦੇ ਭੇਜਦਾ। ਮੁੜ ਕੇ ਸਾਰੀ ਰਾਤ ਚਲੇ ਗਈ, ਕੋਈ ਨਹੀਂ ਆਇਆ ਜੀ। ਸਾਡੇ ਉਰੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ 10-15 ਲੱਖ ਰੁਪਏ ਦਾ ਸਾਡੇ ਉਰੇ 35-40 ਘਰ ਜਿਹੜਾ ਨੁਕਸਾਨ ਹੋਇਆ, 35-40।
ਕੀ ਕੀ ਸਮਾਨ ਸੜਿਆ ਤੁਹਾਡੇ ਪਿੰਡ ਦਾ?
ਉਹਦੇ ਵਿੱਚ AC ਹੈ ਜੀ, ਫਰਿੱਜ ਹੋ ਗਏ, ਕੂਲਰ ਹੋ ਗਏ ਜੀ, ਇਨਵਰਟਰ ਹੋ ਗਏ ਜੀ, ਹੋਰ ਪੰਖੇ ਹੋ ਗਏ, ਯਾਨੀ ਕਾਫੀ ਚੀਜ਼ਾਂ ਹੈ ਹਾਲੇ ਤਾਂ ਇੰਕਲੂਡ ਬਾਕੀ ਤੁਹਾਨੂੰ।
ਜਿਹੜੀ ਪ੍ਰੋਬਲਮ ਆ ਰਹੀ ਸੀ ਕਾਫੀ ਦਿਨਾਂ ਤੋਂ, ਫਿਰ ਉਹ ਤੁਸੀਂ ਲਿਖਤੀ ਤੌਰ ਤੇ ਨਹੀਂ ਦਿੱਤੀ ਕਿਤੇ ਜਾ ਕੇ ਬਿਜਲੀ ਵਿਭਾਗ ਦੇ ਵਿੱਚ ਕਿ ਸਾਡੀ ਪ੍ਰੋਬਲਮ ਆ ਰਹੀ ਭਾਈ?
ਸਰ, 12 ਤਰੀਕ ਤੋਂ ਲੈ ਕੇ 31 ਤਰੀਕ ਤੱਕ ਦੀ ਸਾਡੇ ਕੋਲ ਕੰਪਲੇਂਟਾਂ ਪਈਆਂ। ਅੱਛਾ। ਅਸੀਂ ਤਾਂ ਕੰਪਲੇਂਟਾਂ ਕਰ ਕਰਕੇ ਤੰਗ ਆ ਗਏ। ਸਾਨੂੰ ਤਾਂ ਕੰਪਲੇਂਟ ਕਰਦੇ ਵੀ ਸ਼ਰਮ ਆਉਂਦੀ ਹੈ ਵੀ ਅੱਜ, ਪਰ ਉਹੀ ਗੱਲ ਆ ਗਈ ਨਾ ਵੀ ਇੱਧਰ ਸੁਣਿਆ ਦੂਏ ਪਾਸੇ ਨੂੰ ਕੱਢ ਦਿੰਦੇ ਆ।
ਠੀਕ ਹੈ, ਅਕਬਰ ਜੀ ਸਾਡੇ ਨਾਲ ਨੇ। ਅਕਬਰ ਜੀ, ਕਿੰਨੇ ਕੁ ਸਾਲ ਪੁਰਾਣਾ ਟਰਾਂਸਫਾਰਮਰ ਹੈ ਇਹ ਜਿਹੜਾ ਤੁਹਾਡੇ ਪਿੰਡ 'ਚ ਲੱਗਿਆ ਹੋਇਆ?
ਮੇਰਾ 1970 ਦਾ ਜਨਮ ਹੈ ਜੀ, ਮੇਰੇ ਜਨਮ ਤੋਂ ਪਹਿਲਾਂ ਹੀ ਹੈ ਜੀ।
ਇਹ ਤਾਂ ਕਾਫੀ ਹੋ ਗਿਆ, 50-55 ਸਾਲ ਹੋ ਗਏ।
ਹਾਂਜੀ, 54 ਸਾਲ ਦੀ ਉਮਰ ਹੋ ਗਈ ਜੀ ਮੇਰੀ। ਅੱਛਾ। ਵੀ ਮੈਂ ਤਾਂ ਉਸ ਤੋਂ ਪਹਿਲਾਂ ਕਦ ਦਾ ਜੀ, ਮੈਨੂੰ ਪੱਕਾ ਪਤਾ ਨਹੀਂ ਹੈ, ਲੇਕਿਨ ਮੈਂ ਤਾਂ 54 ਸਾਲ ਤੋਂ ਹੀ ਦੇਖ ਰਿਹਾ ਜੀ।
ਇੱਕੇ ਟਰਾਂਸਫਾਰਮਰ ਲੱਗਿਆ?
ਆਹੀ ਦੇਖ, ਆਹੀ ਦੇਖ।
ਆਹੀ ਖੇਤਾਂ ਨੂੰ, ਆਹੀ ਪਿੰਡ ਨੂੰ?
ਹਾਂਜੀ, ਹਾਂਜੀ, ਆਹੀ ਹੈ ਜੀ।
ਦੋਨੇ ਪਾਸੇ?
ਹਾਂਜੀ।
ਇੱਕੇ ਮੋਟਰ ਹੈ?
ਇੱਕੋ ਮੋਟਰ ਹੈ ਜੀ।
ਅੱਛਾ, ਜਿਹੜਾ ਸਮਾਨ ਸੜਿਆ ਹੈ, ਹਾਂਜੀ, ਕਿੰਨਾ ਕੁ ਵੱਡਾ ਨੁਕਸਾਨ ਹੋਇਆ ਪਿੰਡ ਦਾ?
ਨੁਕਸਾਨ ਮੇਰਾ ਜੀ ਦੇਖੋ, ਮੈਂ ਆਪਣੇ ਘਰ ਦੀ ਤੁਹਾਨੂੰ ਦੱਸ ਸਕਦਾ ਜੀ, ਮੇਰਾ ਕੂਲਰ ਸੜ ਗਿਆ ਜੀ, ਪੱਖਾ ਸੜ ਗਿਆ ਜੀ, ਜਿਹੜਾ ਵੋਲਟੇਜ ਕੰਟਰੋਲਰ ਵਾਲਾ ਜੀ, ਉਹ ਸੜ ਗਿਆ ਜੀ। ਠੀਕ ਹੈ ਜੀ, ਬਾਕੀ ਲਾਗ ਲਾਗ ਦੇ ਪੜੋਸੀਆਂ ਦੇ, ਕਿਸੇ ਦੇ ਪੱਖੇ, ਕਿਸੇ ਦੇ ਕੂਲਰ, ਕਿਸੇ ਦੇ ਮਤਲਬ AC, ਬਹੁਤ ਕਾਫੀ ਬੜਾ ਨੁਕਸਾਨ ਹੋਇਆ ਪਿੰਡ ਦਾ।
ਇਹ ਜ਼ਿੰਮੇਵਾਰ ਕੌਣ ਹੈ ਫਿਰ?
ਹੁਣ ਜ਼ਿੰਮੇਵਾਰ ਤੇ ਜੀ ਦੇਖੋ, ਹੁਣ ਅਸੀਂ ਕਿਹਨੂੰ ਕਹੀਏ ਜੀ, ਸਾਡਾ ਕਿਆ ਕਸੂਰ ਹੈ ਜੀ? ਅਸੀਂ ਤਾਂ ਗਰੀਬ।
ਲਾਪਰਵਾਹੀ ਹੈ ਕਿਸੇ ਦੀ?
ਲਾਪਰਵਾਹੀ ਤਾਂ ਹੋਈ ਹੈ ਹੀ ਹੈ ਜੀ।
ਕਿਹਦੀ ਹੈ?
ਪੰਜਾਬ ਰਾਜ ਬਿਜਲੀ ਬੋਰਡ ਦੀ ਹੈ ਜੀ, ਹੋਰ ਕਿਹਦੀ ਹੈ ਜੀ?
ਉਹਨਾਂ ਜ਼ਿੰਮੇਵਾਰੀ।
ਹਾਂਜੀ।
ਠੀਕ ਹੈ, ਬਿਲਕੁਲ। ਤੇ ਤੁਹਾਡਾ ਕੀ ਕੀ ਸੜਿਆ ਜੀ ਸਮਾਨ?
ਪੱਖਾ ਸੜ ਗਿਆ ਜੀ।
ਪੱਖਾ ਸੜ ਗਿਆ?
ਹਾਂਜੀ।
ਕਦੋਂ?
ਬਾਹਰ ਦੀਆਂ ਲਾਈਟਾਂ ਰਾਤ ਦੀਆਂ।
ਅੱਛਾ।
ਹਾਂ, ਲਾਈਟਾਂ ਖਰਾਬ ਹੋ ਗਈਆਂ ਸਾਰੀਆਂ।
ਉਹ ਸਰਕਾਰ ਤਾਂ ਕਹਿ ਰਹੀ ਮੁਫਤ ਬਿਜਲੀ ਦੇ ਰਹੇ ਅਸੀਂ।
ਮੁਫਤ ਵੀ ਤਾਂ ਹੁਣ ਜ਼ਿਆਦਾ, ਹੁਣ ਪੈਸੇ ਤਾਂ ਹਾਂਜੀ।
ਜ਼ਿਆਦਾ ਆ ਗਈ। ਹਾਂਜੀ।
ਹਾਂਜੀ।
ਅੱਛਾ, ਨੁਕਸਾਨ ਦਾ ਜ਼ਿੰਮੇਵਾਰ ਕੌਣ ਹੈ ਫਿਰ, ਜਿਹੜਾ ਨੁਕਸਾਨ ਹੋਇਆ ਪੂਰੇ ਪਿੰਡ ਦੇ ਵਿੱਚ?
ਕੌਣ ਹੈ ਜੀ? ਬਿਜਲੀ ਵਾਲੇ ਹੋਣਗੇ।
ਅੱਛਾ, ਕਦੋਂ ਦਾ ਲੱਗਿਆ ਹੋਇਆ ਤੁਹਾਡਾ ਟਰਾਂਸਫਾਰਮ ਇਹ?
ਬੋਲਦਾ।
ਬਹੁਤ ਦੇਰ ਦਾ। ਬਹੁਤ ਦੇਰ ਕਾ ਜੀ ਇਹ ਤਾਂ।
ਪ੍ਰੋਬਲਮ ਕਿੰਨੇ ਕੁ ਦਿਨਾਂ ਤੋਂ ਆ ਰਹੀ ਹੈ?
ਮੇਰੀ ਵੀ 50 ਸਾਲ।
ਪ੍ਰੋਬਲਮ ਕਿੰਨੇ ਕੁ ਦਿਨਾਂ ਤੋਂ ਆ ਰਹੀ ਹੈ ਜੀ?
ਪ੍ਰੋਬਲਮ ਤਾਂ ਜੀ ਹੁਣ ਜੇ ਲਾਈਟ ਆ ਤਾਂ ਪਾਣੀ ਆਊਗਾ, ਨਹੀਂ ਪਾਣੀ ਦੀ ਵੀ ਪ੍ਰੋਬਲਮ ਹੈ।
ਅੱਛਾ।
ਪਾਣੀ ਵੀ ਨਹੀਂ ਆਉਂਦਾ ਫਿਰ ਹਾਂ, ਇੰਨੇ ਕੁ ਹੈਗੇ।
ਇਹ ਹੋ ਗਏ 10-12 ਦਿਨ ਤੇ ਪ੍ਰੋਬਲਮ?
ਬਾਹਰ ਕੱਢੇ ਦਮਾ ਦਮ, ਤਾਰਾਂ ਜਲ ਗਈਆਂ ਦਮਾ ਦਮ, ਨਿਆਣੇ ਵੀ, ਹਾਂਜੀ।
ਇਹ ਤਾਂ ਬਚ ਗਏ ਰਾਤ।
ਬੱਚੇ ਵੀ ਬਾਹਰ ਕੱਢੇ ਦਮਾ ਦਮ।
AC, cooler, fridge ਸਭ ਸੜ ਗਏ?
ਸਭ ਸੜ ਗਏ ਜੀ।
ਤੁਸੀਂ ਦੇਖੋ ਕਿ ਬੜੀ ਮਿਹਨਤ ਦੇ ਨਾਲ ਲੋਕ ਸਮਾਨ ਖਰੀਦਦੇ ਨੇ, ਪਰ ਬਿਜਲੀ ਮਹਿਕਮੇ ਦੀ ਲਾਪਰਵਾਹੀ ਕਾਰਨ ਇਹਨਾਂ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਤਾਂ ਸਮਾਨ ਸੜ ਗਿਆ, ਬੜੀ ਮੁਸ਼ਕਲ ਨਾਲ ਬੰਦਾ ਬਣਾਉਂਦਾ ਹੈ, ਕੋਈ ਕਿਸ਼ਤਾਂ ਤੇ ਲੈ ਕੇ ਆਉਂਦਾ ਹੈ AC, ਕੋਈ ਕਿਸੇ ਤਰੀਕੇ ਨਾਲ ਦਿਹਾੜੀ ਲਾ ਕੇ, ਪਰ ਜਿਹੜਾ ਨੁਕਸਾਨ ਹੋਇਆ ਹੈ, ਇਹਦੀ ਭਰਪਾਈ ਲੱਗਦਾ ਕਿ ਬਿਜਲੀ ਵਿਭਾਗ ਕਰ ਦੇਗਾ ਜਾਂ ਕਿਤੇ ਨਾ ਕਿਤੇ ਤੁਹਾਡੇ ਜ਼ਿੰਮੇ ਪੈ ਗਈ ਇਹ ਵੀ ਸਾਰੀ?
ਸਾਡੇ ਜ਼ਿੰਮੇ, ਉਹਨਾਂ ਤਾਂ ਕੋਈ ਪਰਵਾਹ ਨਹੀਂ ਕਰਨੀ। ਬਿਲਕੁਲ ਵੀ ਨਹੀਂ। ਜਦੋਂ ਆ ਕੇ ਸਾਨੂੰ ਦੇਖਦੇ ਨਹੀਂ, ਹਾਂ ਵੀ ਜਦ ਅਸੀਂ ਕੰਪਲੇਂਟ ਕਰਦੇ ਹਾਂ ਕਿ ਲਾਈਟ ਨਹੀਂ ਹੈਗੀ ਜੀ, ਕੋਈ ਪੁੱਛਦਾ ਹੀ ਨਹੀਂ ਹੈਗਾ।
ਕਿੰਨੇ ਕੁ ਦਿਨਾਂ ਤੋਂ ਪ੍ਰੋਬਲਮ ਆ ਰਹੀ ਹੈ?
ਇਹ ਤਾਂ ਜੀ ਕਾਫੀ ਦਿਨਾਂ ਤੋਂ ਆ ਰਹੀ ਹੈ।
ਅੱਛਾ, ਟਰਾਂਸਫਾਰਮ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ ਗਿਆ?
ਕੁਛ ਵੀ ਨਹੀਂ ਹੈ ਜੀ, ਬਿਲਕੁਲ ਵੀ ਨਹੀਂ।
ਕੋਈ ਆਸ ਲੱਗਦੀ ਪ੍ਰਸ਼ਾਸਨ ਤੇ?
ਦੇਖ ਲਓ ਹੁਣ ਜਦ ਨਹੀਂ ਕਰਿਆ ਹੁਣ।
ਜੇ ਨਾ ਕੋਈ ਜੇ ਨਾ ਸੁਣਵਾਈ ਹੋਈ, ਕੀ ਅਗਲਾ ਕਦਮ ਫਿਰ?
ਫਿਰ ਸੜਕ ਤੇ ਧਰਨਾ ਲੱਗੂਗਾ ਜੀ।
ਧਰਨਾ ਲਾਉਂਗੇ ਫਿਰ?
ਬਿਲਕੁਲ।
ਬਿਲਕੁਲ, ਤੁਸੀਂ ਦੇਖੋ ਕਿ ਜਿਹੜੀਆਂ ਬੀਬੀਆਂ ਨੇ, ਮਾਤਾ ਜੀ ਧਰਨੇ ਦੀ ਗੱਲ ਕਰ ਰਹੇ ਨੇ, ਕਹਿੰਦਾ ਕਿ ਧਰਨਾ ਲਾ ਦੇਣਾ ਜੇ ਨਾ ਸਾਡਾ ਹੱਲ ਹੋਇਆ। ਹਾਂਜੀ ਮਾਤਾ, ਕਹਿੰਦਾ ਧਰਨਾ ਲਾਉਂਗੇ ਜੇ ਨਾ ਸਾਡੀ ਸੁਣਵਾਈ ਹੋਈ।
ਜੇ ਨਾ ਕਿਸੇ ਨੇ ਸੁਣਿਆ। ਕੂਲਰ ਦੋ ਸੜੇ ਪਏ, ਘਰ ਦੇ ਬਿਮਾਰ ਪਏ, ਪੱਖੇ ਦੇ ਬਿਨਾਂ ਪਏ ਆ ਉਹ।
ਅੱਛਾ।
ਹਾਂ।
ਬਿਜਲੀ ਜ਼ਿਆਦਾ ਆ ਗਈ ਤੁਹਾਡੇ?
ਹਾਂਜੀ, ਪਰੇਸ਼ਾਨ ਕਰੇ ਪਏ ਰਾਤ ਦੇ।
ਪਰ ਬਿਜਲੀ ਤਾਂ ਫ੍ਰੀ ਅੱਜ ਕੱਲ।
ਅੱਗ ਲੱਗੋ ਫ੍ਰੀ ਨੂੰ, ਬਿੱਲ ਦੇਣਾ ਸੁਖਾਲਾ ਸਾਨੂੰ ਤਾਂ।
ਹਾਂਜੀ।
ਬਿੱਲ ਦੇਣਾ ਸੁਖਾਲਾ ਪੁੱਤ ਸਾਨੂੰ ਤਾਂ।
ਅੱਛਾ ਜੀ।
ਹਾਂ।
ਫ੍ਰੀ ਨਹੀਂ ਚਾਹੀਦੀ ਮਤਲਬ?
ਫ੍ਰੀ ਨਹੀਂ ਚਾਹੀਦੀ ਸਾਨੂੰ ਬਸ।
ਪਰ ਜੇ ਫ੍ਰੀ ਨੇ ਆ ਕੇ ਸਾੜੇ ਤੇ ਤੁਹਾਡੇ ਕੂਲਰ ਗੱਲ।
ਘਰਾਂ ਜਾ ਕੇ ਦੇਖੋ, ਬੰਦਾ ਮੇਰਾ ਪਿਆ ਜਿਕਣਾ ਧਰੰਗ ਵਿੱਚ।
ਅੱਛਾ ਜੀ।
ਹਾਂ, ਪਰੇਸ਼ਾਨ ਹੋਇਆ ਵਾ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਬੀਬੀਆਂ ਪਰੇਸ਼ਾਨ ਨੇ, ਕਾਫੀ ਸਮਾਨ ਸੜ ਗਿਆ। ਵਿੱਕੀ, ਜੋ ਹੁਣ ਮੰਗ ਹੈ ਤੁਹਾਡੀ, ਕੀ ਮੰਗ ਹੈ ਤੇ ਅਗਰ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਕਦਮ ਕੀ ਹੈ ਫਿਰ?
ਦੇਖੋ, ਸਭ ਤੋਂ ਬੜੀ ਮੰਗ ਸਾਡੀ ਸੀਐਮ ਸਾਹਿਬ ਪੰਜਾਬ ਹੈ, ਜਿਹੜੀ ਆਸ ਸਾਰੇ ਲੋਕਾਂ ਨੂੰ ਉਹਨਾਂ ਤੇ ਹੈ ਵੀ ਉਹ ਕਹਿੰਦੇ ਆ ਵੀ ਘਰ ਘਰ ਅਸੀਂ ਲਾਈਟ ਪਹੁੰਚਾਉਂਗੇ, ਸਭ ਕੁਝ ਕਰਾਂਗੇ, ਫ੍ਰੀ ਦੇਵਾਂਗੇ ਨਾ। ਚਲੋ ਅਸੀਂ ਤਾਂ ਫ੍ਰੀ ਵੀ ਨਹੀਂ ਮੰਗਦੇ, ਅਸੀਂ ਤਾਂ ਬਿੱਲ ਵੀ ਦਿੰਦੇ ਆ ਜੀ। ਬਿੱਲ ਦੇਣ ਦੇ ਬਾਵਜੂਦ ਵੀ ਸਾਡੇ ਨਾਲ ਆਹ ਹਾਲ ਹੋ ਰਿਹਾ ਹੈ ਕਿ ਸਾਡੀ ਸੁਣਵਾਈ ਨਹੀਂ ਹੁੰਦੀ ਉਰੇ ਬਿਜਲੀ ਬੋਰਡ 'ਚ ਬਿਲਕੁਲ ਵੀ। ਉਰੇ ਇੱਕ ਮਹੀਨਾ ਤਾਂ ਹੁਣ ਹੋ ਗਿਆ, ਉਸ ਤੋਂ ਪਹਿਲਾਂ ਵੀ ਅਸੀਂ ਤਾਂ ਰੋਂਦੇ ਤੇ ਰੋਂਦੇ।
ਸੁਣਵਾਈ ਕੌਣ ਨਹੀਂ ਕਰਦਾ? ਜੇਈ ਨਹੀਂ ਕਰਦਾ, ਐਸਡੀਓ ਨਹੀਂ ਕਰਦਾ, ਐਕਸੀਅਨ ਨਹੀਂ ਕਰਦਾ, ਕੌਣ ਨਹੀਂ ਕਰਦਾ?
ਬਿਲਕੁਲ ਸਰ, ਉਰੇ ਜਿਹੜਾ ਜੇਈ ਲਾਇਆ ਵਾ, ਉਹਨੂੰ ਬੋਲਣੇ ਦਾ ਨਹੀਂ ਪਤਾ, ਉਹੀ ਕੋਈ ਗਲਤ ਬੋਲਦਾ ਏ, ਗਲਤ ਲੈਂਗੁਏਜ।
ਮਿਸਬਿਹੇਵ ਨਾਲ ਬੋਲਦਾ?
ਬਿਲਕੁਲ, ਰਾਤੀ ਤੁਸੀਂ ਐਂ ਦੇਖੋ, ਉਹਨੇ ਫੋਨ ਨਹੀਂ ਚੱਕਿਆ ਸਾਡਾ। ਉਸ ਤੋਂ ਪਹਿਲਾਂ ਵੀ ਅਸੀਂ ਕਈ ਵਾਰ ਕੰਪਲੇਂਟਾਂ ਕਰ ਲਈਆਂ, ਸਾਡੇ ਪਰ ਔਖਾ ਹੋ ਕੇ ਬੋਲਦਾ ਏ ਉਹ। ਪਰ ਅਸੀਂ ਤਾਂ ਸੀਐਮ ਸਾਹਿਬ ਨੂੰ ਆਹੀ ਮੰਗ ਕਰਦੇ ਆ। ਦੇਖੋ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ, ਸਾਨੂੰ ਨਾ ਕਿਸੇ ਜਈ ਤੋਂ ਲੈਣਾ, ਸਾਨੂੰ ਤਾਂ ਲਾਈਟ ਤੱਕ ਮਤਲਬ ਹੈ ਜੀ। ਸਾਡੀ ਲਾਈਟ ਸਹੀ ਕਰ ਦਿਓ, ਸਾਨੂੰ ਕਿਸੇ ਕੋਈ ਮੰਗ ਨਹੀਂ। ਅਸੀਂ ਦੋ ਟਰਾਂਸਫਾਰਮਰ ਦੀ ਮੰਗ ਕਰੀ ਹੈ, ਇੱਕ ਟਰਾਂਸਫਾਰਮਰ ਸਾਡਾ ਇੱਥੇ ਲੱਗ ਜਾਏ, ਇੱਕ ਸਾਡਾ ਉਹ ਮੈਜੇ ਦੇ ਪਾਸ ਲੱਗ ਜਾਵੇ, ਸਾਡਾ ਮਸਲਾ ਹੱਲ ਹੋ ਜਾਏਗਾ। ਬਸ ਅਸੀਂ ਇਹੀ ਬੇਨਤੀ ਕਰਦੇ ਹਾਂ। ਅਸੀਂ ਐਸਈ ਸਾਹਿਬ ਨੂੰ ਵੀ ਇਹੀ ਬੇਨਤੀ ਕਰੀ ਹੈ, ਐਕਸੀਅਨ ਸਾਹਿਬ ਨੂੰ ਇਹੀ ਬੇਨਤੀ ਕਰਾਂਗੇ। ਕੱਲ੍ਹ ਨੂੰ ਵੀ ਅਸੀਂ ਜਾ ਕੇ ਆਉਂਗੇ ਐਕਸੀਅਨ ਸਾਹਿਬ ਪਾ, ਪਰ ਸਾਡੀ ਇਹੀ ਬੇਨਤੀ ਹੈ ਵੀ ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਜਿਹੜਾ ਸਮਾਨ ਸੜਿਆ ਹੈ, ਕਾਫੀ ਲੱਖਾਂ ਦਾ, ਤੁਸੀਂ ਦੱਸ ਰਹੇ ਸੀ ਕਿ 10-12 ਲੱਖ ਰੁਪਏ ਨੁਕਸਾਨ ਹੋ ਗਿਆ ਪਿੰਡ ਦਾ, ਕਿਹਦਾ ਫਰਿੱਜ, ਕਿਹਦਾ ਕੂਲਰ, ਕਿਹਦਾ AC ਸੜ ਗਿਆ। ਇਹਦਾ ਜ਼ਿੰਮੇਵਾਰ ਕੌਣ ਹੈ ਫਿਰ?
ਦੇਖੋ, ਜ਼ਿੰਮੇਵਾਰ ਤੇ ਇਹ ਤਾਂ ਬਿਜਲੀ ਬੋਰਡ ਹੀ ਹੈ ਜੀ।
ਉਹ ਕਿਉਂ? ਉਹ ਤਾਂ ਕਹਿੰਦੇ ਕਿ ਅਸੀਂ ਤਾਂ ਬਿਜਲੀ ਫ੍ਰੀ ਦੇ ਰਹੇ ਹਾਂ, ਅਸੀਂ ਜ਼ਿੰਮੇਵਾਰ ਕਿਉਂ ਬਣੀਏ?
ਦੇਖੋ ਮਹਾਰਾਜ, ਅਸੀਂ ਤਾਂ ਫ੍ਰੀ ਨਹੀਂ ਲੈ ਰਹੇ, ਅਸੀਂ ਤਾਂ 4500-4500 ਰੁਪਏ ਬਿੱਲ ਦੇ ਰਹੇ ਹਾਂ, ਸਾਡੇ ਕੋਲ ਤਾਂ ਬਿੱਲ ਪਏ ਹੈ। ਅੱਛਾ। ਅਸੀਂ ਤਾਂ ਫ੍ਰੀ ਮੰਗਦੇ ਨਹੀਂ ਹੈ, ਅਸੀਂ ਤਾਂ ਕਹਿੰਦੇ ਬਿੱਲ ਲਾਓ, ਘੱਟੋ ਘੱਟ ਲਾਈਟ ਤਾਂ ਦਿਓ ਨਾ ਸਾਨੂੰ। ਜਦ ਇਹਨਾਂ ਨੇ ਕੋਈ ਕੁੰਡੀ ਪਕੜਨੀ ਹੁੰਦੀ, ਜਦ ਤਾਂ ਲੱਖਾਂ ਰੁਪਏ ਦਾ ਨੁਕਸਾਨ ਪਾ ਦਿੰਦੇ ਹਰਜਾਨਾ। ਆ ਹੁਣ ਲਾਈਟ ਜਦ ਅਸੀਂ ਮੰਗਦੇ ਆ, ਫਿਰ ਸਾਡੇ ਨਾਲ ਮਿਸਬਿਹੇਵ ਕਰਦੇ ਆ। ਇਹ ਕਿੱਥੇ ਦਾ ਕਾਨੂੰਨ ਹੋਇਆ, ਦੱਸੋ?
ਕਿਉਂਕਿ ਨੁਕਸਾਨ ਤੁਹਾਡਾ ਜਿਹੜਾ ਹੋਇਆ ਕਿ ਬਿਜਲੀ ਵਿਭਾਗ ਭਰੇ?
ਬਿਲਕੁਲ ਜੀ, ਜੋ ਸਾਡੀ ਮੰਗ ਹੈ, ਅਸੀਂ ਸੀਐਮ ਸਾਹਿਬ ਨੂੰ ਵੀ ਇੱਕ ਐਪਲੀਕੇਸ਼ਨ ਕੱਲ੍ਹ ਨੂੰ ਲਿਖ ਕੇ ਭੇਜਾਂਗੇ ਵੀ ਜੋ ਸਾਡਾ ਨੁਕਸਾਨ ਹੋਇਆ ਹੈ, ਇਹ ਬਿਜਲੀ ਬੋਰਡ ਜਾਂ ਐਸਡੀਓ ਭਰੇ ਜਾਂ ਜੇਈ ਭਰੇ।
ਠੀਕ ਹੈ, ਹਾਂਜੀ ਬਾਪੂ।
ਇਹਦਾ ਮਤਲਬ ਇਹ ਹੈ ਵੀ ਇਹਨਾਂ ਦਾ ਬਿਜਲੀ ਬੋਰਡ ਦਾ 2-4 ਸਾਲ ਬਾਅਦ ਲੋਡ ਛੱਡਦੇ ਬੇਸ਼ੁਮਾਰ, ਉਹ ਨੁਕਸਾਨ ਕਰਦਾ। ਲੋਡ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ, ਸਾਡੀ ਤਾਂ ਨਹੀਂ ਹੈ। ਲੋਡ ਛੱਡਣਾ ਕਰਨਾ ਤਾਂ ਉਹਦਾ ਜਿਹੜੇ ਬੈਠੇ ਉਹਨਾਂ ਦਾ। ਜਾਂ ਲੋਡ ਉਹ ਉਹਨਾਂ ਨੂੰ ਪਤਾ ਵੀ ਇੰਨਾ ਲੋਡ ਛੱਡੂਗੇ ਤਾਂ ਸੜੂਗਾ ਹੀ ਸਭ ਕੁਝ।
ਕੋਈ ਠੀਕ ਕਰਨ ਵੀ ਨਹੀਂ ਆਉਂਦਾ?
ਕੌਣ ਆਉਂਦਾ ਠੀਕ ਆ? ਕੌਣ ਨਹੀਂ ਆ, ਪਿੱਟ ਰਹੇ ਤੁਹਾਡੇ ਸਾਹਮਣੇ ਇੰਨੇ ਹੋ ਰਹੇ। ਅਸੀਂ ਇੰਨੀ ਦੇਰ ਦੇ ਪਿੱਟ ਰਹੇ, ਇੱਕ ਟਰਾਂਸਫਾਰਮਰ ਨਹੀਂ ਇਹ ਬਦਲ ਸਕੇ 60 ਸਾਲਾਂ 'ਚ। ਹੁਣ ਸਾਨੂੰ ਦੱਸ ਕਿਆ ਕਰੇ ਅਸੀਂ?
ਉਹ ਤੁਹਾਡੇ ਇੱਥੇ ਬੜੇ ਬੜੇ ਮੰਤਰੀ, ਮੁੱਖ ਮੰਤਰੀ ਤੱਕ ਰਹਿੰਦੇ ਨੇ।
ਇੰਨੇ ਤਿੰਨ, ਦੋ ਮੁੱਖ ਮੰਤਰੀ ਤਾਂ ਉਰੀ ਬਹਿ ਨੇ, ਕਦੀ ਉਹਨਾਂ ਨੇ ਆ ਕੇ ਸਾਡੀਆਂ ਗਲੀਆਂ 'ਚ ਨਹੀਂ ਦੇਖਿਆ। ਕੈਪਟਨ ਸਾਹਿਬ ਬੈਠੇ ਇੱਥੇ ਨਾਲ, ਕਦੀ ਵੀ ਆ ਕੇ ਸਾਡੀ ਦੁੱਖ ਤਕਲੀਫ ਨਹੀਂ ਕਦੀ ਸੁਣੀ।
ਨਹੀਂ, ਕੈਪਟਨ ਤਾਂ ਕਹਿੰਦਾ ਕਿ ਮੈਂ ਸਿਸਟਮ ਗੋਦ ਲਿਆ ਹੋਇਆ, ਕਿ ਇਹਦੀ ਮੈਨੂੰ ਹਾਰ ਬਦਲ।
ਗੋਦ ਦਾ ਇੱਕ ਪਾਸੇ, ਉਰੇ ਉਹ ਆਪਣੇ ਫਾਰਮ 'ਚ ਵੜਨ ਨਹੀਂ ਦਿੰਦਾ, ਗੋਦ ਇੱਕ ਪਾਸੇ ਰਹੀ। ਅੱਛਾ। ਉੱਥੇ ਤਾਂ ਤੁਸੀਂ ਕਦੀ ਜਾ ਕੇ ਨਹੀਂ ਨੇੜੇ ਉਹਨਾਂ ਕਦੀ ਅੱਜ ਤੱਕ। ਮੈਂ ਸਾਲ ਦਾ ਡੈਮ ਦਾ ਪ੍ਰਧਾਨ, ਕਿੰਨੇ ਵਾਰੀ ਕਿਹਾ ਵੀ ਆ ਕੇ ਇਸ ਡੈਮ ਨੂੰ ਸੁੰਦਰ ਬਣਾ ਦਿਓ।
ਕਦੇ ਮਿਲੇ ਜੀ ਕੈਪਟਨ ਸਾਹਿਬ ਨੂੰ ਜਾ ਕੇ ਤੁਸੀਂ?
ਨਾ, ਨਾ, ਮਿਲਣੇ, ਉਹ ਮਿਲਣੇ ਵਾਲਾ ਤਾਂ ਮੈਂ ਨਹੀਂ ਉਹਦਾ, ਆਪਣੇ ਐਡੇ ਐਡੇ ਅਫਸਰਾਂ ਨੂੰ ਨਹੀਂ ਵੜਨ ਦਿੰਦਾ, ਸਾਨੂੰ ਕਿਆ, ਸਾਡੀ ਕਿਆ ਪੁੱਛਿਆ ਉੱਥੇ।
ਅੱਛਾ, ਜੇ ਹੁਣ ਸੁਣਵਾਈ ਨਹੀਂ ਹੁੰਦੀ, ਕੋਈ ਮਸਲਾ ਹੱਲ ਨਹੀਂ ਹੁੰਦਾ, ਕੀ ਹੈ ਫਿਰ ਅਗਲਾ ਕਦਮ?
ਫਿਰ ਤਾਂ ਆਹੀ ਆ ਵੀ ਹਾਏ ਹਾਏ, ਲਾ ਦੋ, ਲਾ ਦੋ ਉਰੇ, ਇੱਥੇ ਬੈਠ ਕੇ ਇੱਥੇ ਰੋਡ ਜਾਮ ਕਰ ਲਓ, ਫਿਰ ਆ ਜਾਊਂਗੇ।
ਫਿਰ ਸਾਰੇ ਆ ਜਾਣੇ।
ਫਿਰ ਆਉਂਗੇ, ਫਿਰ ਉੱਥੇ ਬਾਦਲ ਵੀ, ਸੁੱਖ ਵਾਲੇ ਵੀ ਆ ਜਾਊਂਗੇ, ਫਲਾਣੇ ਵੀ ਆ ਜਾਊਂਗੇ, ਸਾਨੂੰ ਥਾਪੀਆਂ ਦੇ ਜਾਊਂਗੇ। ਅੱਛਾ। ਖਾਲੀ ਥਾਪੀ ਤੇ ਕੁਝ ਨਹੀਂ, ਧਰਨਾ ਚੱਕ ਲਓ, ਕਰ ਲੂੰਗੇ। ਫਿਰ ਬੈਠੇ ਆਪਣਾ ਮਸਤੀ ਲੈ ਰਹੇ।
ਬਿਲਕੁਲ, ਤੁਸੀਂ ਦੇਖੋ ਕਿ ਲੋਕ ਲਗਾਤਾਰ ਪਰੇਸ਼ਾਨ ਨੇ।
ਤਾਂ ਕੀ ਪ੍ਰੋਬਲਮ ਆ ਰਹੀ ਬਾਈ ਜੀ ਪਿੰਡ ਦੇ ਵਿੱਚ? ਦੱਸਿਆ ਰਿਹਾ ਕਿ ਬਿਜਲੀ ਬਹੁਤ ਘੱਟ ਵੱਧ ਆ ਰਹੀ, ਇਸ ਕਾਰਨ ਸਮਾਨ ਸੜ ਗਿਆ।
ਬਹੁਤ ਲਾਈਟ ਵੀਰੇ ਘੱਟ ਆਉਂਦੀ ਹੈ। ਪਹਿਲੀ ਗੱਲ ਤਾਂ ਹਾਲੇ ਕਹਿੰਦਾ ਹਫਤਾ ਹਫਤਾ 10 ਦਿਨ ਹੋ ਗਏ ਸਾਨੂੰ ਤਾਂ ਬਿਜਲੀ ਘਰ ਦੇ ਚੱਕਰ ਮਾਰਦਿਆਂ ਨੂੰ, ਲਾਈਟ ਆਉਂਦੀ ਨਹੀਂ ਹੈਗੀ ਜੀ। ਦਿਨ ਦੀ ਜ਼ਿਆਦਾ ਨਹੀਂ, ਹਾਲੇ ਚਾਰ ਪੰਜ ਵਾਰ ਤਾਂ 19 12 ਦੇ ਕੰਪਲੇਂਟਾਂ, ਵਿੱਕੀ ਭਾਜੀ ਨੂੰ ਪਤਾ ਹੀ ਹੈ, ਕਹਿ ਕਹਿ ਕੇ ਲਾਈਟ ਠੀਕ ਕਰਾਉਣੀ ਪੈਂਦੀ ਜੀ।
ਕੋਈ ਠੀਕ ਨਹੀਂ ਕਰਨਾ?
ਕੋਈ ਆਉਂਦਾ ਹੀ ਨਹੀਂ ਜੀ, ਬਹੁਤ ਮਾੜਾ ਹਾਲ ਹੈ ਜੀ, ਬੁਰਾ ਹਾਲ ਹੈ ਜੀ। ਰਾਤ ਨੂੰ
ਕਿੰਨਾ ਕੁ ਸਮਾਨ ਹੋ ਗਿਆ ਨੁਕਸਾਨ?
ਨੁਕਸਾਨ ਜੀ ਇਨਵੇਟਰ ਸੜ ਗਿਆ ਜੀ।
ਅੱਛਾ, ਤੁਹਾਡਾ?
ਪੱਖੇ ਪੁੱਖੇ ਸੜ ਗਏ ਜੀ। ਹਾਂ, ਇਹ ਬੁਰਾ ਹਾਲ ਹੈ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਲੋਕ ਪਰੇਸ਼ਾਨ ਨੇ, ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡਾ ਸਮਾਨ ਸੜ ਚੁੱਕਾ ਹੈ, 10-15 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਇਹਦੀ ਭਰਪਾਈ ਬਿਲਕੁਲ ਬਿਜਲੀ ਵਿਭਾਗ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਕਿਸੇ ਦੇ ਘਰ ਦੀ ਕੁੰਡੀ ਫੜੀ ਜਾਂਦੀ ਹੈ ਉਸ ਸਮੇਂ ਤਾਂ ਬਹੁਤ 2.5-2.5 ਲੱਖ, 3-3 ਲੱਖ ਰੁਪਏ ਜੁਰਮਾਨਾ ਇਹਨਾਂ ਵੱਲੋਂ ਲਾਇਆ ਜਾਂਦਾ ਹੈ, ਪਰ ਜਦੋਂ ਹੁਣ ਇਹਨਾਂ ਦੀ ਲਾਪਰਵਾਹੀ ਕਾਰਨ ਪਿੰਡ ਦਾ ਸਮਾਨ ਸੜਿਆ ਹੈ, ਉਸ ਸਮੇਂ ਵੀ ਜ਼ਿੰਮੇਵਾਰੀ ਇਹਨਾਂ ਦੀ ਚਾਹੀਦੀ ਹੈ। ਤਾਂ ਇਹਨਾਂ ਵੱਲੋਂ, ਲੋਕਾਂ ਵੱਲੋਂ ਕਿਹਾ ਗਿਆ ਇਹ ਗੱਲ ਪੂਰੀ। ਤਾਂ ਹੁਣ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਬਿਜਲੀ ਵਿਭਾਗ ਦੀ ਲਾਪਰਵਾਹੀ ਸਾਹਮਣੇ ਆਈ ਹੈ, ਦੂਜੇ ਪਾਸੇ ਹੁਣ ਇਸ ਪੂਰੇ ਮਾਮਲੇ ਬਾਰੇ ਬਿਜਲੀ ਵਿਭਾਗ ਦੇ ਅਧਿਕਾਰੀ ਕੀ ਕਹਿ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ। ਹੈਲੋ, ਸਾਡੇ ਨਾਲ ਐਸਡੀਓ ਬਿਜਲੀ ਵਿਭਾਗ ਮਾਜਰਾ ਬੋਲ ਰਹੇ ਜੀ?
ਹਾਂਜੀ ਹਾਂਜੀ।
ਮੈਂ HN1 news channel ਤੋਂ ਹਰਤੇਜ ਸਿੰਘ ਬੋਲ ਰਿਹਾ ਜੀ।
ਹਾਂਜੀ ਹਾਂਜੀ, ਕੀ ਹਾਲ ਹੈ ਜੀ?
ਠੀਕ ਹੈ ਜੀ, ਅਸੀਂ ਖੜੇ ਹਾਂ ਇਸ ਸਮੇਂ ਨਾ ਸਿਸਵਾਂ ਦੇ ਵਿੱਚ, ਲੋਕ ਇੱਥੇ ਇਕੱਠੇ ਹੋ ਕੇ ਨਾ ਰੋਡ ਦੇ ਉੱਤੇ ਆਏ ਸੀ, ਪਹਿਲਾਂ ਤਾਂ ਲਾਉਣ ਲੱਗੇ ਸੀ ਧਰਨਾ ਇਹ, ਪਰ ਇਹਨਾਂ ਨੂੰ ਸਮਝਾਇਆ ਕਿ ਚਲੋ ਧਰਨਾ ਬਾਅਦ ਚ, ਪਹਿਲਾਂ ਕੀ ਪ੍ਰੋਬਲਮ ਦੱਸੋ ਕੀ ਹੈ। ਇਹ ਕਹਿੰਦੇ ਕਿ ਸਾਡੇ ਘੱਟੋ ਘੱਟ 10-12 ਲੱਖ ਰੁਪਏ ਦਾ ਸਮਾਨ ਸੜ ਗਿਆ ਸਵੇਰੇ ਰਾਤ, ਕਿ ਬਿਜਲੀ ਜ਼ਿਆਦਾ ਆਉਣ ਕਰਕੇ ਉਹ ਜਿਹੜਾ ਓਵਰਲੋਡ ਆਇਆ ਤਾਂ ਕਰਕੇ ਜਿਹੜਾ ਬਿਜਲੀ ਕਰਕੇ ਸਮਾਨ ਸਾਡਾ ਸੜ ਗਿਆ, ਕੂਲਰ, ਫਰਿੱਜ, AC ਵਗੈਰਾ ਸਾਰਾ ਕੁਝ ਸੜ ਗਿਆ। ਉਹ ਜ਼ਿੰਮੇਵਾਰ ਵੀ ਤੁਹਾਨੂੰ ਠਹਿਰਾ ਰਹੇ ਨੇ, ਉਹ ਕਹਿੰਦੇ ਕਿ ਇੰਨੀ ਦੇਰ ਤੋਂ 12 ਤਰੀਕ ਤੋਂ ਅਸੀਂ
A&A form ਤੇ ਡਿਕਲੇਰੇਸ਼ਨ ਦਿੰਦੇ ਨੇ, ਉਹ ਸਟੈਬਲਾਈਜ਼ਰ ਲਾਉਣ ਦੀ ਜ਼ਿੰਮੇਵਾਰੀ ਸਾਡੀ ਥੋੜੀ ਆ ਤਾਂ।
ਨਹੀਂ, ਉਹ ਸਾਰੇ ਸਟੈਬਲਾਈਜ਼ਰ ਹੈਗੇ ਆ ਜਨਾਬ, ਅਸੀਂ ਦੇਖ ਕੇ ਆਏ ਆ ਘਰ ਘਰ ਸਟੈਬਲਾਈਜ਼ਰ ਵੀ ਚੈੱਕ।
ਸੜਨਾ ਚਾਹੀਦਾ ਨਹੀਂ ਜੀ, ਫੇਰ ਤਾਂ ਨਹੀਂ ਸੜਨਾ ਚਾਹੀਦਾ।
ਬਸ ਫਿਰ ਚੱਕਰ ਕੀ ਆ? ਉਹ ਕਹਿੰਦੇ 300, 350 ਤੋਂ ਵੱਧ ਲਾਈਟ ਆਈ ਹੋਈ ਸੀ।
ਫਿਰ ਉਹ ਸਟੈਬਲਾਈਜ਼ਰ ਨੇ ਕੰਮ ਹੀ ਨਹੀਂ ਕਰਿਆ ਇਹਨਾਂ ਦੇ।
ਹਾਂਜੀ।
ਸਾਡੇ ਵੀ ਲੱਗਿਆ ਸਟੈਬਲਾਈਜ਼ਰ, ਆਪਣੇ ਘਰਾਂ 'ਚ ਲੱਗੇ ਹੁੰਦੇ ਆ।
ਨਹੀਂ, ਉਹ ਤਾਂ ਸਰ, ਉਹ ਤਾਂ ਠੀਕ ਹੈ, ਪਰ ਇਹਦਾ ਕਹਿੰਦੇ 10-12 ਤਰੀਕ ਤੋਂ ਅਸੀਂ ਐਪਲੀਕੇਸ਼ਨ ਦੇ ਰਹੇ ਹਾਂ, ਕਿਉਂ ਨਹੀਂ ਠੀਕ ਕੀਤਾ ਜਾਂਦਾ ਜੀ?
ਠੀਕ ਤਾਂ ਫਿਊਜ਼ ਉੱਡਦੇ ਆ ਜੀ, ਫਿਊਜ਼ ਉੱਡਦਾ ਸਾਡੇ ਬੰਦੇ ਅਟੈਂਡ ਕਰਦੇ ਨੇ।
ਉਹ ਕਹਿੰਦੇ ਸਾਡਾ ਟਰਾਂਸਫਾਰਮ
ਵੀ ਲਿਖ ਕੇ ਭੇਜੀ ਹੈ ਇਹਨਾਂ ਨੇ, ਉੱਪਰ ਵੀ ਚਿੱਠੀ ਪਾਈ ਹੋਈ ਹੈ।
ਉਹ ਕਹਿੰਦੇ ਟਰਾਂਸਫਾਰਮ ਵੀ ਸਾਡਾ ਪਾਸ ਹੋਇਆ ਹੋਇਆ ਹੈ, 50 ਸਾਲ ਤੋਂ ਵੱਧ ਹੋ ਗਏ ਟਰਾਂਸਫਾਰਮ ਲੱਗੇ ਹੋਏ। ਇੱਥੇ ਖੇਤਾਂ ਦੀ ਤੇ ਨਾਲ ਪਿੰਡ ਦੀ ਬਿਜਲੀ ਇਕੱਠੀ ਕੀਤੀ ਹੋਈ ਹੈ, ਇੱਕ ਮੋਟਰ ਇਹਨਾਂ ਕੋਲ, ਪ੍ਰੋਬਲਮ ਬਾਰ-ਬਾਰ ਆ।
ਕੰਢੀ ਏਰੀਆ ਕਰਕੇ ਹੈ ਜੀ ਉਹ ਤਾਂ ਕੰਢੀ ਏਰੀਆ ਕਰਕੇ ਨਾ ਸਾਰੀ ਮੋਟਰਾਂ ਵੀ ਤੇ ਘਰਾਂ ਦੀ ਲਾਈਟ ਵੀ।
ਫਿਰ ਨਵਾਂ ਟਰਾਂਸਫਾਰਮ ਕਦੋਂ ਰਖਾਣਾ ਜੀ? ਇਹਨਾਂ ਦਾ ਕਹਿੰਦੇ ਕਾਗਜ਼ ਸਾਡੇ ਤਾਂ ਪੂਰੇ ਹੋਏ ਪਏ ਜੀ।
ਨਹੀਂ, ਉਹ ਤਾਂ ਮੇਰੀ ਗੱਲ ਸੁਣੋ, ਟਰਾਂਸਫਾਰਮਰ ਚੱਲਦਾ ਹੈ, ਅੰਡਰਲੋਡ ਟਰਾਂਸਫਾਰਮਰ ਹੈ, ਉਹਦੀ ਥਾਂ ਤੇ ਨਵਾਂ ਅਸੀਂ ਬਣਾ ਰਹੇ ਹਾਂ, ਪ੍ਰਪੋਜ਼ ਕਰ ਰਹੇ ਹਾਂ ਅਸੀਂ, ਲੋਕੇਸ਼ਨ ਇੱਕ ਵਾਰ ਸਰਪੰਚ ਨੂੰ ਪੁੱਛੀ ਹੋਈ ਹੈ।
ਹਾਂਜੀ।
ਉਹ ਡਿਸਾਈਡ ਕਰਕੇ ਅਸੀਂ ਨਾਲ ਦੀ ਨਾਲ ਐਸਟੀਮੇਟ ਫਰੇਮ ਕਰ ਦੇਣਾ ਹੈ। ਇਹ ਹਫ਼ਤੇ 'ਚ ਲਾ ਲਓ ਕੰਮ ਹੋ ਜਾਣਾ।
ਇਹ ਸਮਾਨ ਦਾ ਫਿਰ ਕੀ ਕਰੀਏ ਇਹਨਾਂ ਦਾ ਹੁਣ?
ਸਮਾਨ ਦੇਖੋ, ਉਹ ਤਾਂ ਅਸੀਂ ਤਾਂ ਕੁਝ ਨਹੀਂ ਕਰ ਸਕਦੇ, ਉਹ ਤਾਂ ਹੁਣ
ਇਹ ਤਾਂ ਪਿੰਡ ਵਾਲੇ ਹੋਰ ਕਹਿ ਰਹੇ ਨੇ, ਕਹਿੰਦਾ ਕਿ ਜਦੋਂ ਬਿਜਲੀ ਦੀ ਕੋਈ ਕੁੰਡੀ ਲਾਉਂਦਾ ਉਸ ਸਮੇਂ 2.5-2.5, 3-3 ਲੱਖ ਰੁਪਏ ਤੁਸੀਂ ਜੁਰਮਾਨਾ ਪਾ ਦਿੰਦੇ ਆ, ਹੁਣ ਜਦੋਂ 10-12 ਲੱਖ ਰੁਪਏ ਸਾਡਾ ਸਮਾਨ ਸੜਿਆ ਉਸ ਸਮੇਂ ਮਹਿਕਮਾ ਚੁੱਪ ਹੈ।
ਨਹੀਂ, ਇਹਨਾਂ ਨੂੰ ਪੁੱਛੋ ਤੁਸੀਂ, ਮੇਰੀ ਗੱਲ ਸੁਣੋ ਹਰਪ੍ਰੀਤ ਜੀ।
ਹਾਂਜੀ।
ਰਾਤ ਨੂੰ ਉੱਥੇ ਸਾਨੂੰ 12 ਵਜੇ ਰਾਤ ਨੂੰ ਇਹ ਕੁੰਡੀ ਲਾਉਂਦੇ ਨੇ।
ਹਾਂਜੀ।
ਹੁਣ ਸਾਨੂੰ 12 ਵਜੇ ਸਾਡੇ ਵਾਸਤੇ ਚੈੱਕ ਕਰਨਾ ਇੰਪੋਸੀਬਲ ਹੈ। ਰਾਤ ਨੂੰ 5 ਵਜੇ ਤੋਂ ਬਾਅਦ, ਸੂਰਜ ਚੜ੍ਹਨ ਤੋਂ ਪਹਿਲਾਂ ਅਸੀਂ ਨਹੀਂ ਕਰ ਸਕਦੇ ਚੈਕਿੰਗ, ਸਾਡੇ ਰੂਲ ਕਹਿੰਦੇ ਨੇ। ਰਾਤ ਨੂੰ 12 ਵਜੇ ਕੁੰਡੀ ਲਾਣਗੇ ਤਾਂ ਫਿਰ ਉਹ ਫਿਊਜ਼ ਹੀ ਉਡਾਊਗਾ ਉਹ।
ਨਹੀਂ, ਕੁੰਡੀ ਦਾ
ਕੁੰਡੀ ਦੀਆਂ ਤਾਰਾਂ ਉੱਡਣਗੇ, ਉਹਦੇ ਨਾਲ ਕੀ ਹੋਣਾ?
ਜਨਾਬ ਕੁੰਡੀ ਦਾ ਜਨਾਬ ਹੁਣ ਕੀ ਕੁੰਡੀ ਦਾ ਤਾਂ ਕੋਈ ਸਬੂਤ ਨਹੀਂ ਤੁਹਾਡੇ ਕੋਲ ਕੁੰਡੀ ਲਾ ਰਿਹਾ ਕੋਈ।
ਆਪ ਵੀ ਦੇਖਣਾ ਪੈਣਾ ਨਾ।
ਮੈਂ ਗੱਲ ਕਰ ਰਿਹਾ ਕਿ ਇਹਨਾਂ ਲੋਕਾਂ ਦਾ ਇਹ
ਸਾਡੇ ਕੋਲ ਸਬੂਤ ਹੁੰਦਾ ਤਾਂ ਅਸੀਂ ਚੜਾ ਨਾ ਦਿੰਦੇ।
ਹਾਂ, ਉਹ ਤੁਹਾਨੂੰ ਵਰਬਲੀ ਇਹ ਗੱਲ ਕਹਿ ਰਹੇ ਨੇ ਕਿ ਜਦੋਂ ਕਿਸੇ ਦੀ ਕੁੰਡੀ ਫੜੀ ਜਾਂਦੀ ਕਿਸੇ ਪਿੰਡ 'ਚ, ਕਿ ਉਦੋਂ ਤਾਂ ਕਿ ਮਹਿਕਮਾ ਜੁਰਮਾਨਾ ਲਾ ਦਿੰਦਾ ਹੈ, ਕਿ ਜਦੋਂ ਹੁਣ ਤੁਹਾਡਾ ਸਮਾਨ ਸੜਿਆ ਉਸ ਸਮੇਂ ਜ਼ਿੰਮੇਵਾਰੀ ਕਿਉਂ ਨਹੀਂ ਲੈ ਰਿਹਾ ਆਪਣੀ?
ਦੇਖੋ, ਕੁੰਡੀ ਫੜੇ ਤੋਂ ਅਸੀਂ ਜੁਰਮਾਨਾ ਪਾਣੇ ਆ ਜਿਹੜਾ, ਐਜ਼ ਪਰ ਰੂਲ ਕੰਮ ਕਰਦੇ ਆ।
ਹਾਂਜੀ ਹਾਂਜੀ।
ਤੇ ਜਿਹੜਾ ਇਹ ਸਮਾਨ ਸੜਿਆ ਨਾ, ਇਹ ਵੀ ਸਾਡੇ ਫਾਰਮ 'ਚ ਅਸੀਂ ਸਾਈਨ ਕਰਵਾਉਂਦੇ ਆ। ਬਸ ਅੰਦਰ ਦੀ ਜ਼ਿੰਮੇਵਾਰੀ ਸਾਰੀ ਕੰਜ਼ਿਊਮਰ ਦੀ ਹੁੰਦੀ ਹੈ, ਬਾਹਰ ਦੀ ਸਾਡੀ ਹੁੰਦੀ ਹੈ।
ਹੁਣ ਇਹਨਾਂ ਦਾ ਕਰਾਓ ਹੱਲ, ਜਿਹੜਾ ਓਵਰਲੋਡ ਆ ਰਹੀ ਹੈ ਤੇ ਕਦੇ ਕਦੇ।
ਅਸੀਂ ਕਰਾਵਾਂਗੇ ਜੀ, ਅਸੀਂ ਨੋਟ ਵੀ ਕਰਿਆ, ਅਸੀਂ ਉੱਪਰ ਵੀ ਜਵਾਬ ਭੇਜਿਆ ਆਪਣਾ।
ਹਾਂਜੀ।
ਅਸੀਂ ਬਿਲਕੁਲ ਕਰਾਵਾਂਗੇ।
ਕਦੋਂ ਤੱਕ ਹੋ ਜਾਏਗਾ ਹੱਲ?
ਇਸ ਹਫਤੇ 'ਚ ਅਸੀਂ ਐਸਟੀਮੇਟ ਅੱਗੇ ਭੇਜ ਦਾਂਗੇ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਸੀਂ।
ਮੇਰੇ ਵੱਲੋਂ, ਹਾਂਜੀ, ਮੇਰੇ ਵੱਲੋਂ ਭਾਵੇਂ ਲਿਖ ਲਓ, ਇਸ ਹਫਤੇ ਅਸੀਂ ਇਹਨਾਂ ਦਾ ਐਸਟੀਮੇਟ ਭੇਜ ਦਾਂਗੇ।
ਬਸ ਤੁਸੀਂ ਲਾਈਵ ਚੱਲ ਰਹੇ ਸੀ ਸਾਡੇ ਨਾਲ ਚੈਨਲ ਤੇ ਨਾ, ਅਸੀਂ ਤੁਹਾਡਾ ਰਿਕਾਰਡ ਕਰ ਲਿਆ ਸਾਰਾ। ਤੁਸੀਂ ਬਸ ਆਪਣੇ ਆਪ ਦੇਖੋ ਜ਼ਿੰਮੇਵਾਰੀ ਸਮਝ ਕੇ ਨਾ ਕਰੋ ਇਹਨਾਂ ਦਾ, ਹਨਾ। ਹਾਂ, ਠੀਕ ਹੈ ਸਰ, ਬਹੁਤ ਧੰਨਵਾਦ।
ਪਿੰਡ ਵਾਲਿਆਂ ਨਾਲ ਜੇ ਤੁਸੀਂ ਖੜੇ ਹੋ, ਆਹ ਗੱਲ ਸਾਡੀ ਜ਼ਰੂਰ ਡਿਲੀਵਰ ਕਰੋ।
ਹਾਂ, ਪਿੰਡ ਵਾਲੇ ਮੇਰੇ ਨਾਲੇ ਖੜੇ ਨੇ ਜੀ।
ਹਾਂ, ਵੀ ਰਾਤ ਨੂੰ ਕੁੰਡੀਆਂ ਲਾਣਾ, ਤੁਸੀਂ ਆਪਦੇ ਹੀ ਪੈਰਾਂ ਤੇ ਕੁਲਹਾੜੀ ਮਾਰ ਰਹੇ ਹੋ।
ਕੋਈ ਕੁੰਡੀ ਨਾ ਲਾਏ ਬਾਈ ਪਿੰਡ ਚੋਂ, ਅਗਰ ਕੁੰਡੀ ਫੜੀ ਗਈ ਫਿਰ ਜੁਰਮਾਨਾ ਲੱਗਣਾ ਤੁਹਾਡੇ ਤੇ।
ਜੁਰਮਾਨਾ ਪਾ ਦੇਣਾ ਰਾਤ ਨੂੰ 12 ਵਜੇ।
ਫੋਨ ਤਾਂ ਸਾਡੇ ਚੱਕਦੇ ਨਹੀਂ ਹੈ।
ਉਹ ਕਹਿੰਦੇ ਫੋਨ ਤਾਂ ਚੱਕਦੇ ਨਹੀਂ ਸਾਡਾ, ਇਹ ਤਾਂ ਖੜੇ ਨੇ ਸਾਰੇ ਕੋਲੇ ਖੜੇ ਨੇ, ਸਾਰਾ ਪਿੰਡ ਖੜਾ।
ਰਾਤੀ 12:30 ਵਜੇ ਪਹਿਲਾਂ ਐਸਡੀਓ ਸਾਹਿਬ ਨੂੰ ਮੈਂ ਫੋਨ ਕਰਿਆ, 12:30 ਵਜੇ ਲਾਈਟ ਬੰਦ ਕਰਾ ਦਿਓ।
12:30 ਤੁਸੀਂ, ਤੁਹਾਨੂੰ ਕੰਪਲੇਂਟ ਸੈਂਟਰ ਦਾ ਨੰਬਰ ਦਿੱਤਾ।
ਭਾਈ ਸਾਹਿਬ, ਕੰਪਲੇਂਟ ਮੇਰੇ ਤੇ ਹੋਈ ਵੀ ਹੈ ਮੇਰੀ, ਕੰਪਲੇਂਟ ਹੋਈ ਵੀ ਹੈ ਮੇਰੀ। ਉਸ ਤੋਂ ਬਾਅਦ ਮੈਂ ਐਸਈ ਸਾਹਿਬ ਨੂੰ ਫੋਨ ਕਰਿਆ, ਉਹਨਾਂ ਨੇ ਮੇਰਾ ਇੱਕ ਬੈਲ ਤੇ ਫੋਨ ਚੱਕਿਆ।
ਮੈਂ ਤਾਂ ਜੀ ਦੇਖੋ ਕੱਲ
ਜਨਾਬ ਜੀ, ਐਸਈ ਸਾਹਿਬ ਨੇ ਇੱਕ, ਜਨਾਬ ਜੀ, ਮੇਰੇ ਐਸਈ ਸਾਹਿਬ ਨੇ ਇੱਕ ਬੈਲ ਨਹੀਂ ਵੱਜਣ ਦਿੱਤੀ ਜਦੀ ਫੋਨ ਚੱਕਿਆ। ਔਰ ਮੈਂ ਤੁਹਾਡੇ ਜੇਈ ਨੂੰ ਵੀ ਫੋਨ ਕਰਿਆ, ਜੇਈ ਨੇ ਤੁਹਾਡੇ ਨੂੰ ਫੋਨ ਚੱਕਿਆ।
ਚਲੋ ਜਨਾਬ, ਹੁਣ ਦੇਖੋ ਗੱਲ ਛੱਡੋ, ਛੱਡੋ ਗਾਹਾਂ, ਹੁਣ ਤੁਸੀਂ ਹੱਲ ਕਰਾਓ ਇਹਨਾਂ ਦਾ। ਇਹ ਜਿੰਨਾ ਵਧਾਈ ਜਾਓਗੇ ਉਨਾ ਵਧੀ ਜਾਣਾ ਕੰਮ, ਇਹਨਾਂ ਵੱਲੋਂ ਵੀ ਤੁਹਾਡੇ ਵੱਲੋਂ ਵੀ, ਹੈ ਨਾ। ਆਪਾਂ ਮਸਲਾ ਹੱਲ ਕਰਾਉਣਾ ਹੈ। ਹਾਂ, ਮਸਲਾ ਹੱਲ ਕੱਢੋ ਇਹਨਾਂ ਦਾ, ਕਿ ਆਪਾਂ ਸੋਚਦੇ ਕਿ ਚੱਲ ਲੋਕ ਨਾ ਰੋਡ ਤੇ ਆਉਣ, ਤੁਸੀਂ ਵਧੀਆ ਤਰੀਕੇ ਨਾਲ, ਮੈਂ ਵਧੀਆ ਅਫਸਰ ਹਾਂ, ਤੁਹਾਡਾ ਪਤਾ ਹੈ, ਤੁਸੀਂ ਕਰਾਓ ਇਹਨਾਂ ਦਾ, ਹੈ ਨਾ।
ਹਰਪ੍ਰੀਤ ਜੀ, ਤੁਸੀਂ ਬਾਕੀ ਪਿੰਡਾਂ 'ਚ ਪੁੱਛ ਲਓ, ਅਸੀਂ 10 ਪਿੰਡਾਂ 'ਚ ਨਾ ਖੜੇ ਪੈਰ ਕੰਮ ਕਰਾਏ।
ਉਹ ਤਾਂ ਹੀ ਤੁਹਾਡੇ ਮਾਣ ਕਰਕੇ ਕਿਹਾ ਨਾ ਤੁਹਾਨੂੰ, ਸਾਨੂੰ ਆਣਾ ਹੀ ਮੁਸ਼ਕਲ ਪਿਆ ਆ ਕੇ, ਵੈਸੇ ਤਾਂ ਨਾ ਕਰੇ ਜੀ, ਮੈਂ ਹੀ ਸਰ ਜਾਣਾ। ਇਹ ਕਹਿੰਦੇ ਅਸੀਂ ਰੋਡ ਜਾਮ ਕਰਨਾ। ਹਾਂ।
ਕੱਲ ਮੈਂ ਡਾਇਰੀਆ ਹੋਇਆ ਪਿਆ ਸੀ ਮੈਨੂੰ, ਮੈਂ ਫੋਰਵਰਡਿੰਗ ਲਾਇਆ ਹੋਇਆ ਸੀ ਆਪਣੇ ਐਡੀਸ਼ਨਲ ਐਸਡੀਓ।
ਹਾਂਜੀ ਹਾਂਜੀ।
ਇਸ ਕਰਕੇ ਫੋਨ ਮੇਰੇ ਕੋਲ ਤਾਂ ਰਿਸੀਵ ਹੋਇਆ ਹੀ ਨਹੀਂ।
ਚਲੋ ਕੋਈ ਗੱਲ ਨਹੀਂ, ਹੋ ਜਾਂਦੀ ਮਜਬੂਰੀਆਂ, ਮਜਬੂਰੀਆਂ ਹੋ ਜਾਂਦੀਆਂ ਬਹੁਤ ਜ਼ਿਆਦਾ।
ਬਿਲਕੁਲ ਜੀ, ਬਿਲਕੁਲ, ਅਸੀਂ ਵੀ ਇਨਸਾਨ ਹੀ, ਅਸੀਂ ਕਿਹੜਾ ਮਸ਼ੀਨ।
ਹਾਂ, ਕਰਵਾਓ ਇਹਨਾਂ ਦਾ ਕੰਮ ਕਰਵਾਓ ਜਲਦੀ, ਹੈ ਨਾ?
ਬਾਕੀ ਅਸੀਂ ਕਰਾਣੇ ਆ ਜੀ, ਅਸੀਂ ਬਹੁਤ ਪੋਜ਼ਿਟਿਵ ਤਰੀਕੇ ਨਾਲ ਕੰਮ ਕਰਦੇ ਹਾਂ, ਅਸੀਂ ਕਰਾਣੇ।
ਠੀਕ ਹੈ sir, thank you very much, okay. ਤਾਂ ਦੋਸਤੋ, ਇਹ ਸਨ ਐਸਡੀਓ ਬਿਜਲੀ ਵਿਭਾਗ, ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿਸ ਕਾਰਨ ਪ੍ਰੋਬਲਮ ਆਈ ਹੈ ਜਾਂ ਕਿੰਨੇ ਕੁ ਦਿਨਾਂ ਦੇ ਵਿੱਚ ਇਹ ਪ੍ਰੋਬਲਮ ਹੱਲ ਹੋ ਜਾਏਗੀ। ਦੇਖਦੇ ਹਾਂ ਕਿ ਹੁਣ ਸਿਸਵਾਂ ਪਿੰਡ ਦੇ ਲੋਕ ਲਗਾਤਾਰ ਪਰੇਸ਼ਾਨ ਨੇ, ਇਹਨਾਂ ਦੀ ਪਰੇਸ਼ਾਨੀ ਬਿਜਲੀ ਵੱਧ ਘੱਟ ਆਉਣ ਦੀ ਕਦੋਂ ਹੱਲ ਹੁੰਦੀ ਹੈ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਸਮੀਤ ਦੇ ਨਾਲ ਹਰਤੇਜ ਸਿੰਘ।